ਚੁੰਨੀ ਸਿਰ ਰੱਖ ਭੈਣ ਮੇਰੀਏ, ਆਪਣਾ ਮਜ਼ਾਕ ਨਹੀਂ ਉਡਾਈਦਾ। ਦਾ ਗਹਿਣਾ ਸੰਗ ਲੱਗਿਆ, ਇਸ ਤੇ ਨੀ ਬਾਲ ਨੂੰ ਘਟਾਈਦਾ। ਬਾਜਾਂ ਵਾਲੇ ਗੁਰੂ ਦੀ ਤੂੰ ਪੁੱਤਰੀ ਕਹਾਉਣੀ ਏ।
ਕਲਗੀਆਂ ਵਾਲਾ ਬਾਜਾਂ ਵਾਲਾ ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਬੋਲੇ ਸੋ ਨਿਹਾਲ।
ਰੁਕ ਜਾ, ਵੀਡੀਓ ਬਣਦੀ ਜਾਊ। ਮੇਰੇ ਹੱਥ ਚਾਬੀ ਨਹੀਂ ਹੈਗੀ ਅੱਜ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਇਹੋ ਪਾਵ ਖੰਡੇ ਧਾਰ, ਇਹੋ ਪਾਵ ਖੰਡੇ ਧਾਰ, ਇਹੋ ਪਾਵ ਖੰਡੇ ਧਾਰ, ਇਹੋ ਪਾਵ ਖੰਡੇ ਧਾਰ। ਹੋਏ ਜਨਮ ਸੁਹੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ, ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ।
ਕੰਢੇ ਆਈ, ਬਾਲ ਗੋਬਿੰਦ ਰਾਏ ਨੂੰ ਬਾਂਹ ਤੋਂ ਫੜਿਆ, ਪੁੱਤਰਾ ਕੰਗਣ ਕਿੱਥੇ ਸੁੱਟਿਆ ਜਿਹੜਾ ਤੇਰੇ ਮਾਮੇ ਕਿਰਪਾਲ ਚੰਦ ਨੇ ਪਾਇਆ ਸੀ? ਪਾਤਸ਼ਾਹ ਨੇ ਆਖਿਆ, ਮਾਂ ਸੱਚ ਦੱਸਾਂ? ਮਾਂ ਨੇ ਆਖਿਆ, ਦੱਸ। ਤੇ ਉਸ ਵੇਲੇ ਬਾਲ ਗੋਬਿੰਦ ਰਾਏ ਨੇ ਦੂਜਾ ਕੰਗਣ ਲਾਹ ਕੇ ਵਗਾ ਕੇ ਪਾਣੀ 'ਚ ਮਾਰ ਕੇ ਆਖਿਆ, ਮਾਂ ਉੱਥੇ। ਮਾਂ ਨੇ ਆਖਿਆ, ਪੁੱਤਰਾ ਬੜੇ ਕੀਮਤੀ ਸਨ, ਸੋਨੇ ਦੇ ਮੁੱਲ ਦਾ ਤੈਨੂੰ ਪਤਾ ਨਹੀਂ। ਪਰ ਬਾਲ ਗੋਬਿੰਦ ਰਾਏ ਨੇ ਉਸ ਵੇਲੇ ਬਾਲ ਅਵਸਥਾ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਇਹ ਕੜੇ ਲਵਾ ਕੇ, ਇਹ ਕੰਗਣ ਲਵਾ ਕੇ ਸਿੱਖਾਂ ਦੇ ਗੁੱਟ ਦੇ ਵਿੱਚ ਐਸੇ ਕੜੇ ਪਾਉਣੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਾਲਮ ਤੇ ਜ਼ੁਲਮ ਨੂੰ ਟੱਕਰ ਦੇ ਦੇਣਗੇ। ਆਓ ਤੱਕੋ ਜਰਾ ਕੀ ਕਹਿੰਦਾ ਜਥਾ।
ਕੌਮ ਤੋਂ ਵਾਰੇ, ਜਿਹਨੇ ਲੜਨਾ ਸਿਖਾਇਆ, ਜਿਹਨੇ ਧਰਮ ਬਚਾਇਆ ਗੋਬਿੰਦ। ਬਾਣੀ ਬਾਣੇ ਚ ਸਜਦੇ ਸਾਹਿਬ ਕਮਾਲ ਜੀ, ਉੱਚ ਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ।
ਲਾਲ ਨੂੰ ਜਾ ਕੇ ਕਹਿੰਦੇ ਬੱਚੇ ਮਾਂ ਨੂੰ ਆ ਕੇ, ਮਾਤਾ ਵਰਜ ਲਾਲ ਨੂੰ ਜਾ ਕੇ ਕੀਤੀ ਬੜੀ ਉਲੰਘਣਾਈ। ਮਾਤਾ ਲਾਲ ਤੇਰੇ ਨੇ, ਲਾਲ ਤੇਰੇ ਨੇ ਵਿੱਚ ਨਦੀ ਦੇ ਸੁੱਟਤਾ ਕੰਗਣਾਈ।
ਮਾਤਾ ਲਾਲ ਤੇਰੇ ਨੇ
ਸਾਡੇ ਨਾਲ ਖੇਡਦਿਆਂ ਹੱਥੋਂ ਕੰਗਣਾ ਲਾਇਆ ਸੀ।
ਸਾਡੇ ਨਾਲ ਖੇਡਦਿਆਂ ਹੱਥੋਂ ਕੰਗਣਾ।